ਅਏ ਤੀ ਕੀ ਬਸ ਸਾਹੀ ਕੀਤੇ ਤੇ ਪੜਨਾ ਹੁਣ ਨਹੀਂ ਸਰ ਬਸ ਗਲਤੀ ਹੋ ਗਈ ਸਾਥ ਜੀ ਉਹ ਮਰੀ ਭੈਣਾ ਵਰਗੀ ਆਵਦੀ ਦੀ ਵਰਗੀ ਮੇ ਸਾਡੀ ਹੈ ਦੀਦੀ ਵਰਗੀ ਗਲਤੀ ਹੋ ਗਈ ਸਾਥ ਜੀ ਬੋਕੀ ਤੁਸੀਂ ਆ ਹੇ ਜੀ ਮੇਰ ਨੂੰ ਸਹੇਬਰੀ ਸਿੰਘ ਜੀ ਹੈ ਸਹੇਬਰੀ ਸਿੰਘ ਜੀ ਇਹ ਕਿੰਨੇ ਚਿਰ ਤੋਂ ਤੁਸੀਂ ਇਹ ਜੀ ਲਟਕੋ ਘੋਂ ਕਰਦੇ ਹੋ ਐਤ ਕੀ ਬਸ ਆਹੀ ਕੀਤੇ ਤੇ ਪੜਨਾ ਹੁੰਨੇ ਨਹੀਂ ਸਰ ਕੀ ਸੋਚ ਕੇ ਕੀਤੀ ਘਰੇ ਇਸ ਤੇ ਕੀਤੀ ਸੀ ਬਸ ਗਲਤੀ ਹੋ ਗਈ ਸਾਥੂ ਜੀ ਉਹ ਮੇਰੀ ਭੈਣਾ ਵਰਗੀ ਆਪਦੀ ਦੀ ਵਰਗੀ ਮੇ ਸਾਡੀ ਹੈ ਦੀਦੀ ਵਰਗੀ ਗਲਤੀ ਹੋ ਗਈ ਸਾਥੂ ਜੀ ਬਹੁਤ ਡੀਪ ਕਿਹੜੇ ਪੜਦੇ ਤੁਸੀਂ ਆ ਤੁਹਾਨੂੰ ਦੇਖਿਆ ਨਹੀਂ ਕਿ ਜੇ ਕਿੰਨੇ ਪੜ੍ਹੇ ਜਣੇ ਛੁੱਟ ਕੇ ਗਏ ਸੀ ਹਾਂਜੀ ਸਰ ਕਿਹੜੀ ਕਲਾਸ ਪੜਦੇ ਹੋ ਉਹ ਜੋ ਬੰਦਾ ਇਹ ਹੈ ਬੀਏ ਚ ਪੜਦਾ ਜੀ ਕਿੱਥੇ ਸਗੇੜੇ ਕਾਲਜ ਜੀ ਹੋ ਕੇ ਕੀ ਕਰਨਾ ਸੀ ਸਮਾਨ ਤੁਸੀਂ ਇਹਦੇ ਕਿੱਲੇ ਕੈਪਸੂਲ ਖਾਣੇ ਸਾਰਾ ਤਾਂ ਹੁਣ ਅੱਗੇ ਤੂੰ ਇਹੋ ਜਿਹਾ ਕੁਝ ਕਰੋਗੇ ਨਾ ਥਰਾ ਇਹਦੀ ਗਲਤੀ ਹੋ ਗਈ ਦੁਬਾਰ ਨਹੀਂ ਕਰਦੇ ਹਾਂ ਕਿਸੇ ਕਿਹੜੇ ਕੈਪਸੂਲ ਕਿੱਥੋਂ ਮਿਲਦੇ ਸੋਨੇਚਰ ਕੈਪਸੂਲ ਖਾਣੇ ਆ ਕਿੱਥੋਂ ਲੈਣਦੇ ਨੇ ਉਹ ਉਹ ਭੀਖੀ ਤੋਂ ਮਿਲਦੇ ਨਹੀਂ ਇਹ ਦੱਸਿਆ ਪੁਰਸ ਨੂੰ ਭੀਖੀ ਤੋਂ ਕੈਪਸੂਲ ਹਾਂਜੀ ਦੱਸਿਆ ਸਾਰਾ ਕੁਝ ਸੀ ਪਹਿਲਾ ਵਾਰ ਦੱਸ ਕਰੀ ਕੋਈ ਨਾ ਕੋਈ ਨਹੀਂ ਕੀਤੀ ਥੱਲਾ ਤੂੰ ਤੰਨੇ ਹੀ ਕੋ ਹੋਰ ਵੀ ਇਹ ਨਾਲ ਤੰਨੇ ਆ ਜੀ ਪਸਤਾਵਾ ਹੁਣ ਬਹੁਤ ਕਿੰਨੇ ਹਾਂਜੀ ਪੂਲ ਪਸਤਾਵਾ ਜੀ ਸਾਨੂੰ ਸਾਨੂੰ ਆਪ ਦਾ ਪੂਲ ਪਸਤਾਵਾ ਜੀ ਸਾਡੇ ਉੱਤੇ ਯਾਰ ਬਾਅਦ ਦੁਪਹਿਰ ਵਕਤ ਕਰੀਬ 2:30 ਵਜੇ ਦੀ ਇਹ ਗੱਲ ਹੈ ਕਿ 16 ਏਕੜ ਦੇ ਨੇੜੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਕੋਲ ਇੱਕ ਸਾਡੇ ਬਰਨਾਲਾ ਦੇ ਐਲਬੀਐਸ ਹਾਰਿਆ ਕਾਲਜ ਦੀ ਵਿਦਿਆਰਥਣ ਸੀ ਕੁੜੀ ਅਰਸ਼ਦੀਪ ਕੌਰ ਵਾਸੀ ਤਨੋਲਾ ਇਹ ਆਪਣੀ ਕਾਲਜ ਦੀ ਪੜ੍ਹਾਈ ਤੋਂ ਬਾਅਦ ਬੱਸ ਸਟੈਂਡ ਨੂੰ ਵਾਪਸ ਜਾ ਰਹੀ ਸੀ ਤੇ ਦੋ ਅਣਪਛਾਤੇ ਲੁਟੇਰੇ ਜੋ ਮੋਟਰਸਾਈਕਲ ਦੇ ਉੱਤੇ ਸਵਾਰ ਸੀ ਉਹਨਾਂ ਨੇ ਇਹਦਾ ਜਿਹੜਾ ਹੈਂਡਬੈਗ ਹੈ ਉਹ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਇਹਨਾਂ ਨੇ ਉਹ ਸਨੇਚ ਕੀਤਾ ਤੇ ਇਹਨੇ ਉਹ ਆਪਣਾ ਬੈਗ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਕਿ ਜਿਹੜੀ ਕੁੜੀ ਸੀ ਅਰਸ਼ਦੀਪ ਕੌਰ ਇਹ ਬਹੁਤ ਹੀ ਜ਼ੋਰ ਦੀ ਧਰਤੀ ਦੇ ਉੱਤੇ ਡਿੱਗੀ ਤੇ ਇਹਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਤੇ ਜਿਹੜੇ ਉਹ ਅਣਪਛਾਤੇ ਲਟੇਰੇ ਸੀ ਉਹ ਇਹਦਾ ਬੈਗ ਜਿਹੜਾ ਖੋ ਕੇ ਉੱਥੋਂ ਫਰਾਰ ਹੋ ਗਏ ਸੀ ਜਿਹਦੇ ਵਿੱਚ ਇਹਦੀ ਕੁਝ ਨਕਦੀ ਤੇ ਡਾਕੂਮੈਂਟਸ ਵਗੈਰਾ ਹੈਗੇ ਸੀ ਇਹ ਬਹੁਤ ਹੀ ਜਿਹੜਾ ਇੱਕ ਸੰਗੀਨ ਜੁਰਮ ਸੀਗਾ ਤੇ ਵੀਡੀਓ ਦੇਖ ਕੇ ਵੀ ਜਿਹੜਾ ਇਹ ਬੜੇ ਹੀ ਬੁਰੇ ਤਰੀਕੇ ਦੇ ਨਾਲ ਬੜੇ ਬਰਬਰਤਾ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਇਸ ਜਿਹੜਾ ਵਕੂਏ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਸਾਡੇ ਪਟਿਆਲਾ ਰੇਂਜ ਦੇ ਡੀਆਈਜੀ ਸਰਦਾਰ ਮਨਦੀਪ ਸਿੰਘ ਸਿੱਧੂ ਆਈਪੀਐਸ ਤੇ ਸਾਡੇ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਮਾਲਿਕ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਮੁਕੱਦਮਾ ਨੰਬਰ 440 ਮਿਤੀ 5 10 2024 ਅਧੀਨ ਧਾਰਾ 304 ਤੇ 115 ਬੀ ਐਨ ਐਸ ਜਿਹੜਾ ਅਣਪਛਾਤੇ ਵਿਅਕਤੀਆਂ ਤੇ ਥਾਣਾ ਸਿਟੀ ਬਰਨਾਲਾ ਚ ਦਰਜ ਕਰਤਾ ਗਿਆ ਸੀਗਾ ਜੇ ਮਾਨਯੋਗ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਸਾਡੇ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ ਸਾਡੇ ਐਸ ਐਚਓ ਸਿਟੀ 1 ਇੰਸਪੈਕਟਰ ਲਖਵਿੰਦਰ ਸਿੰਘ ਤੇ ਸਾਡੇ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਏਐਸਆਈ ਚਰਨਜੀਤ ਸਿੰਘ ਤੇ ਨਾਲ ਇਹਨਾਂ ਦੇ ਸਾਈਬਰ ਸੈੱਲ ਦੀਆਂ ਟੀਮਾਂ ਲਗਾ ਕੇ ਜਿਹੜਾ ਵੱਖ-ਵੱਖ ਟੀਮਾਂ ਦੁਆਰਾ ਇਹਦੀ ਜਾਂਚ ਸ਼ੁਰੂ ਕੀਤੀ ਗਈ ਤੇ ਸੀਸੀਟੀਵੀ ਕੈਮਰਾਜ਼ ਦੇ ਰਾਹੀਂ ਤੇ ਹੋਰ ਜਿਹੜੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਰਾਹੀਂ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਗਿਆ ਤੇ ਵਿਦਨ 24 ਘੰਟੇ ਐਫਆਈਆਰ ਦਰਜ ਹੋਣ ਦੇ ਜਿਹੜੇ ਦੋਸ਼ੀ ਨੇ ਆਇਡੈਂਟੀਫਾਈ ਕਰ ਲਏ ਗਏ ਨੇ ਜਿਨ੍ਹਾਂ ਦੇ ਵਿੱਚ ਸਹਿਜਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਇਹ ਦੋਨੋਂ ਵਾਸੀ ਭੈਣੀ ਫੱਤਾ ਦੇ ਨੇ ਇਹਨਾਂ ਨੂੰ ਜਿਹੜਾ ਮੁਕਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਇਹ ਦੋਨੋਂ ਦੋਸ਼ੀ ਹੀ ਸੀ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਇਹਨਾਂ ਨੂੰ ਜਦੋਂ ਆਪਾਂ ਨੇ ਨਾਮਜ਼ਦ ਕੀਤਾ ਹੈਗਾ ਤੇ ਸਾਡੇ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਇਤਲਾਹ ਮਿਲੀ ਕਿ ਦੁਬਾਰਾ ਫੇਰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਜਿਹੜਾ ਤਾਕ ਵਿੱਚ ਨੇ ਤੇ ਮੋਗਾ ਫਲਾਈਓਵਰ ਦੇ ਨੇੜੇ ਇਹ ਘੁਮਰੇ ਨੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ ਕਾਫੀ ਜਿਹੜਾ ਜ਼ਿਆਦਾ ਸਪੀਡ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਬੇਕਾਬੂ ਹੋਣ ਨਾਲ ਉੱਥੇ ਇਹ ਮੌਕੇ ਤੇ ਡਿਗੇ ਨੇ ਤੇ ਕੁਛ ਇਹਨਾਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਫਰਦਰ ਪੁੱਛਗਿੱਛ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਸਹਿਜਪ੍ਰੀਤ ਸੀ ਇਹਦਾ ਬ੍ਰਦਰ ਹੈ ਇੱਕ ਮਹਿਕਪ੍ਰੀਤ ਸਿੰਘ ਉਹ ਵੀ ਇਹਨਾਂ ਦੇ ਨਾਲ ਇਸ ਵਰਤਾਰੇ ਦੇ ਵਿੱਚ ਸ਼ਾਮਿਲ ਸੀ ਉਹਦੇ ਵੱਲੋਂ ਪਹਿਲਾਂ ਰੈਕੀ ਕੀਤੀ ਗਈ ਸੀ ਇਹ ਤਿੰਨੇ ਇਕੱਠੇ ਪਿੰਡ ਤੋਂ ਮੋਟਰਸਾਈਕਲ ਤੇ ਆਏ ਸੀ ਜਿਹੜਾ ਜਿਹੜਾ ਮਹਿਕਪ੍ਰੀਤ ਸੀ ਉਹ ਇੱਥੇ ਮੂਰੇ ਪਹਿਲਾਂ ਰਸਤੇ ਨੂੰ ਦੇਖਦਾ ਸੀ ਸਾਰੇ ਏਰੀਏ ਨੂੰ ਤੇ ਜਿਹੜੇ ਵਲਨਰੇਬਲ ਵਿਕਟਿਮਸ ਨੇ ਜਿਨ੍ਹਾਂ ਤੋਂ ਲੱਗਦਾ ਕਿ ਆਪਾਂ ਆਸਾਨੀ ਦੇ ਨਾਲ ਕੋਈ ਖੋਹ ਵਗੈਰਾ ਕਰ ਸਕਦੇ ਆ ਉਹ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਫੋਨ ਤੇ ਦੱਸਦਾ ਸੀ ਤੇ ਫਿਰ ਉਹ ਜਿਹੜੇ ਗੁਰਪ੍ਰੀਤ ਤੇ ਸਹਿਜਪ੍ਰੀਤ ਦੋਨਾਂ ਨੇ ਫਿਰ ਇਹ ਘਟਨਾ ਨੂੰ ਅੰਜਾਮ ਦਿੱਤਾ ਤੇ ਇਹ ਜਿਹੜਾ ਮਹਿਕਪ੍ਰੀਤ ਆ ਜਿਹਨੇ ਰੈਕੀ ਕੀਤੀ ਸੀ ਇਹਨੂੰ ਵੀ ਜਿਹੜਾ ਨਾਮਜ਼ਦ ਕਰਕੇ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਦੋਸ਼ੀਆਂ ਨੇ ਜਿਹੜਾ ਇਹਦੇ ਵਿੱਚ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ ਸੀ ਸਿਲਵਰ ਕਲਰ ਦਾ ਸਪਲੈਂਡਰ ਨੰਬਰ PB10GX0110 ਇਹ 0120 ਇਹ ਵੀ ਜਿਹੜਾ ਬਰਾਮਦ ਕਰ ਲਿਆ ਗਿਆ ਤੇ ਹੁਣ ਦੋਸ਼ੀਆਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਜਾਏਗਾ ਜੀ ਤੇ ਤਫ਼ਤੀਸ਼ ਚੱਲੀ ਹੈ ਸਰ ਪਹਿਲਾਂ ਵੀ ਇਹਨਾਂ ਦੇ ਐਸੇ ਵਾਰਦਾਤਾਂ ਕੀਤੀਆਂ ਇਸ ਤਰ੍ਹਾਂ ਦੀ ਜੋ ਹੁਣ ਤੱਕ ਦੀ ਪੁਛਗਿੱਛ ਸਾਹਮਣੇ ਆਇਆ ਕਿ ਇੱਥੇ ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਅੰਜਾਮ ਦਿੰਦੇ ਨੇ ਹਾਲਾਂਕਿ ਇਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਇਹਨਾਂ ਤੇ ਪਹਿਲਾਂ ਐਫ ਆਈ ਆਰ ਨਹੀਂ ਦਰਜ ਹੋਏਗੀ ਇਹ ਪਹਿਲੀ ਵਾਰੀ ਪੁਲਿਸ ਦੇ ਦੁਆਰਾ ਪੜੇ ਗਏ ਨੇ ਸਰ ਇਹ ਨਸ਼ੀ ਵਸਤੀ ਕਰਦੇ ਸੀ ਜਿੱਾਕ ਨਾ ਚੋਰੀ ਦੇ ਹਥਿਆਰ ਫੋਨ ਲੁਟਕੋਦੇ ਇਹਨਾਂ ਲਈ ਆਉਂਦੀ ਨਹੀਂ ਮੁੱਢਲੇ ਤੌਰ ਤੇ ਜੋ ਸਾਹਮਣੇ ਆਇਆ ਕਿ ਛੋਟੇ ਮੋਟੇ ਨਸ਼ੇ ਜਿਵੇਂ ਕਿ ਸਿਗਨੇਚਰ ਕੈਪਸੂਲ ਵਗੈਰਾ ਇਹ ਲੈਣ ਦੇ ਆਦੀ ਨੇ ਤੇ ਜਿਹੜਾ ਉਹ ਨਸ਼ੇ ਦੇ ਖਰਚੇ ਨੂੰ ਪੂਰਾ ਕਰ ਲਈਏ ਇਹੋ ਜੀਆਂ ਵਰਦਾਤਾਂ ਨੂੰ ਅੰਜਾਮ ਦੇ। ਉਹ ਸੀਰੀਜ਼ ਜਿਆਦਾ ਸਟੂਡੈਂਟਸ ਨੂੰ ਲੱਗਦੇ ਨੇ ਮੇਨ ਉਥੇ ਵੀ ਸ਼ਕਤੀ ਰੱਖੀ ਹੋਊਗੀ ਅੱਗੇ ਨੂੰ। ਹਾਂਜੀ ਬਿਲਕੁਲ ਸਾਡੇ ਜੋ ਡੀਜੀਪੀ ਸਾਹਿਬ ਪੰਜਾਬ ਦੁਆਰਾ ਜੋ ਸਾਰੇ ਜ਼ਿਲ੍ਹਿਆਂ ਨੂੰ ਹਦਾਇਤਾਂ ਹੋਈਆਂ ਨੇ ਕਿ ਜਿੰਨੇ ਵੀ ਸਨੇਚਿੰਗ ਜਿੱਥੇ-ਜਿੱਥੇ ਹੁੰਦੀ ਹੈ ਸਨੇਚਿੰਗ ਹੌਟਸਪੌਟਸ ਬਣਾਏ ਗਏ ਨੇ। ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਵੀ ਜਿੱਥੇ-ਜਿੱਥੇ ਆਪਣੇ ਪਹਿਲਾਂ ਐਫਆਈਆਰ ਦਰਜ ਨੇ ਸਨੇਚਿੰਗ ਹੌਟਸਪੌਟ ਬਣਾ ਕੇ ਇੱਕ ਤਾਂ ਉਥੇ ਆਪਾਂ ਸੀਸੀਟੀਵੀਜ਼ ਦੀ ਇੰਸਟਾਲੇਸ਼ਨ ਕਰ ਰਹੇ ਆਂ। ਤੇ ਦੂਜਾ ਉੱਥੇ ਨਾਕਾਬੰਦੀ ਤੇ ਪੈਟਰੋਲਿੰਗ ਨੂੰ ਵੀ ਵਧਾਇਆ ਜਾ ਰਿਹਾ ਤਾਂ ਜੋ ਜਿਹੜੀਆਂ ਸਨੇਚਿੰਗ ਤੇ ਹੋਰ ਥੈਫਟ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ ਮੋਟਰਸਾਈਕਲ ਇਹਨਾਂ ਦੀ ਨਾਮ ਹੈ ਸਰ ਇਹ ਜਿਹੜਾ ਮੋਟਰਸਾਈਕਲ ਹੈ ਜੀ ਇਹ ਇਹਨਾਂ ਦੇ ਸਹਿਜਪ੍ਰੀਤ ਦੇ ਫਾਦਰ ਭੋਲਾ ਸਿੰਘ ਦੁਆਰਾ ਖਰੀਦਿਆ ਗਿਆ ਸੀ ਸੈਕੰਡ ਹੈਂਡ ਮੋਟਰਸਾਈਕਲ ਸੀ ਜਿਹੜੇ ਇਸ ਤਰ੍ਹਾਂ ਦੇ ਕੋਈ ਹੋਰ ਇਸ ਤਰ੍ਹਾਂ ਮਰਜ਼ੀ ਵਾਰਦਾਤਾ ਕਰਦੇ ਹੋਣ ਉਸ ਲਈ ਵੀ ਸਭ ਜਿਹੜੇ ਇਹੋ ਜਿਹੇ ਵਾਰਦਾਤਾ ਕਰਦੇ ਨੇ ਉਹਨਾਂ ਨੂੰ ਅਸੀਂ ਇੱਕ ਹੀ ਸੰਦੇਸ਼ ਦੇਣਾ ਚਾਹੁੰਦੇ ਆਂ ਕੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਜੇਕਰ ਤੁਸੀਂ ਕੋਈ ਹੀਨਰਸ ਕ੍ਰਾਈਮ ਨੂੰ ਅੰਜਾਮ ਦੇਵੋਗੇ ਤਾਂ ਦੁਨੀਆ ਦੇ ਉੱਤੇ ਕੋਈ ਵੀ ਐਹੋ ਜੀ ਜਗ੍ਹਾ ਨਹੀਂ ਹੈ ਜਿੱਥੇ ਸਾਡਾ ਬਰਨਾਲਾ ਪੁਲਿਸ ਦੇ ਹੱਥ ਤੋਂ ਦੇਖ ਨਹੀਂ ਪਹੁੰਚਣਗੇ ਤੇ ਤੁਹਾਨੂੰ ਜਿਹੜਾ ਇਹਦੀ ਸਜ਼ਾ ਭੁਗਤਣੀ ਪਵੇਗੀ